ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦਾ ਜੀ ਪਿੰਡ ਵਾਲੀ ਮੋਟਰ ਤੇ ਮੱਕੀ ਨੂੰ ਪਾਣੀ। ਇਹ ਵੀ ਆਪਣਾ 1368 ਬੀਜ ਆ ਲਾਇਆ ਹੋਇਆ ਮੱਕੀ ਦਾ, ਦੂਜਾ ਪਾਣੀ ਲਾ ਰਹੇ ਆ। ਤੇ ਬਾਕੀ ਸੁੰਡੀ ਸਪਰੇਅ ਕਰਾਤੀ ਆਪਾਂ ਇਹ ਖੇਤ ਨੂੰ, ਤੇ ਪਰਲੇ ਪਾਸੇ ਰਹਿੰਦੀ ਆ ਹਲੇ ਹੁਣ ਤੋਂ, ਬਾਕੀ ਸਾਰੇ ਖੇਤਾਂ 'ਚ ਕਰਵਾਉਣੇ ਆ। ਹੈਗੀ ਆ ਕਿਤੇ ਕਿਤੇ ਮਾੜੀ ਮੋਟੀ ਸ਼ਿਕਾਇਤ ਜੀ ਸੁੰਡੀ ਦੀ। ਆਪਾਂ ਅੱਜ ਲੈ ਕੇ ਆਉਣੇ ਆ ਦਵਾਈ ਸਾਰੀ, ਉਹ ਸਾਰੇ ਖੇਤਾਂ ਦੀ ਜਿੰਨੇ ਵੀ ਹੈਗੇ ਨੇ, ਤੇ ਨਾਲੇ ਦਿਖਾਵਾਂਗੇ ਵੀ ਕਿਹੜੀ ਕਰੀ ਆ ਆਪਾਂ ਸੁੰਡੀ ਤੋਂ। ਕੱਲ੍ਹ ਨੂੰ ਫਿਰ ਕਰਵਾਉਣੇ ਆ। ਪੈ ਰਿਹਾ ਦੋ ਤਿੰਨ ਕਿਆਰਿਆਂ ਨੂੰ ਪਾਣੀ, ਮਨਾ ਭਰ ਰਿਹਾ। ਤੇ ਪਰਲੇ ਪਾਸੇ ਮੱਕੀ ਹੋ ਗਈ ਵਧੀਆ, ਉਹਨੂੰ ਲੱਗ ਗਏ ਦੋ ਪਾਣੀ, ਤੇ ਸੁੰਡੀ ਦੀ ਸਪਰੇਅ ਰਹਿੰਦੀ ਆ, ਕੱਲ੍ਹ ਨੂੰ ਕਰਾਂਗੇ। ਬਾਕੀ ਆਪਣੇ ਕੋਲ ਹਲ ਵਿਕਾਊ ਨੇ, 15 ਹਲ ਗਿਆਨੀ ਦੇ ਬਣੇ ਹੋਏ ਨੇ, ਬਰਨਾਲੇ ਵਾਲੇ ਦੇ। ਜੇ ਕਿਸੇ ਵੀਰ ਨੇ ਲੈਣੇ ਹੋਏ ਮੈਸੇਜ ਕਰ ਸਕਦਾ ਏ। ਆਪਾਂ ਨੂੰ ਹੋ ਗਿਆ ਡੇਢ ਦੋ ਕੁ ਸਾਲ ਹੋ ਗਏ, ਆਪਾਂ ਕਰਾਏ ਨੇ 13 ਨਵੇਂ। ਤੇ ਇੱਕ ਆਹ ਹਲ ਨੇ ਦੇਖੋ, ਚੱਕਵੇਂ ਹਲ ਨੇ, ਸਾਈਡਾਂ ਤੋਂ ਫੋਲਡ ਹੁੰਦੇ ਨੇ ਦੋ ਦੋ। ਤੇ ਬਾਕੀ ਆਪਾਂ ਬਾਹਲੇ ਚਲਾਏ ਵੀ ਨਹੀਂ, ਸਮਝ ਲਓ ਆਲੂਆਂ ਦੀ ਵਾਹੀ ਕਰੀ ਤੀ, ਫੇਰ ਆਲੂ ਪੱਟੇ ਤੋਂ ਬਾਅਦ ਫੇਰ ਮੱਕੀ ਮੂਹਰੇ ਕਰੀ ਤੀ, ਬਸ ਥੋੜ੍ਹੀ ਚੱਲੇ ਹੋਏ ਨੇ। ਬਾਕੀ ਫਾਲੇ ਫੂਲੇ ਹੈਗੇ ਨੇ ਵਧੀਆ, ਆ ਵਿੱਚ ਨੂੰ ਹੋਏ ਹੋਏ ਨੇ ਵਿੰਗੇ ਜੇ। ਗਿਆਨੀ ਦੇ ਬਣੇ ਹੋਏ ਨੇ ਬਰਨਾਲੇ ਵਾਲੇ ਦੇ। ਜੇ ਕਿਸੇ ਨੇ ਲੈਣੇ ਹੋਏ ਸੰਪਰਕ ਕਰਿਓ। ਲੱਗ ਗਏ ਜੀ ਕਰਾਉਣ ਸੁੰਡੀ ਦੀ ਸਪਰੇਅ ਮੱਕੀ ਤੇ। ਤੇ ਆਪਣੀ 9208 ਬੀਜੀ ਹੋਈ ਆ, ਤੇ ਲੱਗੇ ਹੋਏ ਨੇ ਬੰਦੇ ਸਪਰੇਅ ਕਰਨ, ਤੇ ਚੱਲੇ ਨੇ ਪੰਪ ਭਰਨ। ਬਾਕੀ ਆਹ ਪਤਾ ਨਹੀਂ ਕੀ ਪ੍ਰੋਬਲਮ ਆ, ਜਦੋਂ ਬਿਜਾਈ ਕਰੀ ਆ ਮਸ਼ੀਨ ਨੇ, ਇੱਕ ਛਿਆੜ ਨੀਵਾਂ ਖੜ੍ਹਾ, ਇੱਕ ਉੱਚਾ ਖੜ੍ਹਾ। ਦੇਖੋ ਕਿੰਨਾ ਫਰਕ ਆ, ਸਾਰੇ ਛਿਆੜਾਂ 'ਚ ਇੱਕਣੇ ਆ। ਜਾਂ ਤਾਂ ਇੱਧਰਲੇ ਪਾਸੇ ਡੂੰਘਾ ਪਾਤਾ ਇੱਕ ਪਾਸੇ ਦਾਣਾ, ਇੱਕ ਪਾਸੇ ਮੰਨ ਲਓ ਹੋਸ਼ਾ ਪਿਆ ਹੋਣਾ। ਆਹ ਟਾਂਡਾ ਕਿੱਥੇ ਖੜ੍ਹਾ, ਤੇ ਆਹ ਦੇਖੋ, ਇਹਨੇ ਹਲੇ ਇੱਧਰ ਪੰਜ ਪੰਜ ਚਾਰ ਚਾਰ ਪੱਤੇ ਕਰੇ ਨੇ, ਇੱਧਰ ਅੱਠ ਅੱਠ ਨੌ ਨੌ ਪੱਤੇ ਕਰ ਲਏ। ਬਾਕੀ ਸਪਰੇਅ ਵੀ ਦਿਖਾਉਣੇ ਆਪਾਂ ਕਿਹੜੀ ਕਰੀ ਆ ਸੁੰਡੀ ਤੋਂ। ਉਰੇ ਆਪਣੇ 7 ਕਿੱਲੇ ਨੇ ਮੱਕੀ ਦੇ।
ਆਹ ਕਰੀ ਆ ਆਪਾਂ ਦਵਾਈ ਸੁੰਡੀ ਤੋਂ, ਬਹਿਰ ਦੀ ਆ। ਇਹ ਅੱਧਾ ਲੀਟਰ ਆਪਾਂ 7 ਕਿੱਲਿਆਂ 'ਚ ਪਾਇਆ ਸੀ। ਮੰਨ ਲਓ ਜੀ 70-72 ml ਕਿੱਲੇ ਦੀ। ਰੋਟੀ ਖਾ ਲਓ ਪਹਿਲਾਂ।
खा लेते हैं, आ जाओ सारे जने रोटी।
ਸਾਰੇ ਖੇਤ 'ਚ ਇਦਾਂ ਹੀ ਆ, ਇੱਕ ਸਾਈਡ ਨੀਵਾਂ, ਇੱਕ ਉੱਚਾ ਏ। ਇੱਧਰ ਦੇਖੋ, ਆਹ ਸਾਰਾ ਹੀ ਕਣਿਆ ਖੇਤ, ਪਤਾ ਨਹੀਂ ਕੀ ਚੱਕਰ ਆ ਕੀ ਨਹੀਂ। ਪਾਣੀ ਲੱਗ ਗਏ ਇਹਨੂੰ ਦੋ ਮੱਕੀ ਨੂੰ, ਤੇ ਇੱਕ ਪਾਣੀ ਹੁਣ ਥੋੜ੍ਹਾ ਚਾੜ੍ਹ ਕੇ ਚਲਾਵਾਂਗੇ, ਜਿਹੜਾ ਕੱਖ ਕੁੱਖ ਹੋਊਗਾ, ਜੰਮਿਆ ਹੋਊਗਾ, ਫੇਰ ਕੱਖਾਂ ਦੀ ਸਪਰੇਅ ਕਰਾਵਾਂਗੇ। ਹਲੇ ਤਾਂ ਕੋਈ ਕੱਖ ਨਹੀਂ ਜੰਮਿਆ ਹੈਗਾ, ਦੇਖੋ ਜਮਾਂ ਹੀ ਬੈੱਡ ਸਾਫ਼ ਪਏ ਨੇ। ਜੇ ਲੋੜ ਪਈ ਤਾਂ ਕਰਾਂਗੇ, ਜੇ ਨਾ ਜੰਮਿਆ ਕੱਖ ਫੇਰ ਕੋਈ ਲੋੜ ਨਹੀਂ ਫੇਰ ਕਰਨ ਦੀ। ਜਾਨੂੰ ਮੱਕੀ ਨੇ ਤਾਂ ਆਪੇ ਬੜੀ ਹੋ ਜਾਣਾ, ਫੇਰ ਕੱਖ ਕੁੱਖ ਇਹਨੂੰ ਕੁਛ ਨਹੀਂ ਕਹਿੰਦਾ। ਮੱਕੀ ਰਹਿ ਗਈ ਆਪਣੀ ਥੋੜ੍ਹੀ ਜਿਹੀ ਭਰਨ ਤੋਂ ਉਰੇ ਮਾਜਰੀ ਮੋਟਰ ਤੇ। ਤੇ ਆਹ ਪੱਟਾ ਤਾਂ ਆਪਾਂ ਭਰਤਾ ਤੀ, ਪਹਿਲੇ ਦਿਨ ਭਰ ਗਿਆ ਤੀ ਇਹ। ਤੇ ਇੱਧਰ ਘਰ ਦੇ ਨਾਲ ਰਹਿੰਦਾ ਏ ਭਰਨ ਤੋਂ ਕਿੱਲਾ ਕੁ। ਅੱਜ ਆਈ ਨਹੀਂ ਲਾਈਟ, ਲਾਈਟ ਨੇ ਬਹੁਤ ਜ਼ਿਆਦਾ ਹੈਰਾਨ ਕਰਿਆ। ਤੇ 10 ਕੁ ਮਿੰਟ ਚੱਲੀ ਆ ਸਵੇਰ ਦੀ ਲਾਈਟ, ਮੁੜ ਕੇ ਆਈ ਨਹੀਂ। ਬਾਕੀ ਦੇਖਦੇ ਹਾਂ ਹੁਣ ਕੱਲ੍ਹ ਨੂੰ ਭਰ ਦਾਂਗੇ। ਮੁਲਾਜ਼ਮ ਬੈਠਾ ਚਾਹ ਪੀਂਦਾ, ਦੇਖਦੇ ਹਾਂ ਦਾਣਾ ਤੁਰਿਆ ਜਾਂ ਨਹੀਂ। ਤੁਰ ਪਈ ਮੱਕੀ ਦਾ ਦੇਖੋ, ਪਾਣੀ ਲੱਗੇ ਤੇ ਮਾਰਨ ਲੱਗ ਗਈ ਤੂਈਆਂ। ਇਹ ਆਪਣੇ 1899 ਬੀ ਆ ਇਹ ਜਿਹੜਾ ਬੀਜਿਆ ਹੋਇਆ। ਰੱਖਦਾ ਨਾ ਇਹਨੂੰ ਉਰੀ। ਮੰਨ ਲਓ ਜਿਹੜੇ ਖੇਤ ਨੂੰ ਪਾਣੀ ਲੱਗ ਗਿਆ, ਉਹਦਾ ਤੁਰੇ ਪਈ ਮੱਕੀ, ਗਿੱਲ 'ਚ ਪਈ ਆ। ਤੇ ਉਹ ਰਹਿੰਦਾ ਇੱਧਰ ਪਟਾ ਇੱਕ ਭਰਨ ਤੋਂ। ਬਾਕੀ ਦੇਖਦੇ ਹਾਂ ਅੱਧਾ ਘੰਟਾ ਹੋਰ, ਜੇ ਲਾਈਟ ਆਈ ਚਲਾ ਦਾਂਗੇ ਮੋਟਰ। ਸ਼ਾਮ ਦੇ 4:30 ਹੋ ਗਏ, ਕੰਮ ਤਾਂ ਰਹਿ ਗਿਆ ਬਸ ਸਾਰੀ 2 ਕੁ ਘੰਟੇ ਦੀ ਕੰਮ ਆ।
ਕਰਤੀ ਜੀ ਆਹ ਪਲਾਟ ਨੂੰ ਵੀ ਸਪਰੇਅ ਆਪਾਂ ਸੁੰਡੀ ਦੀ ਕਰਵਾਤੀ। 9.5 ਕਿੱਲਿਆਂ ਨੂੰ ਉਹ ਪਰੇ ਤੱਕ ਆ। ਤੇ ਉਹ ਜਾਂਦਾ ਆਪਣਾ ਬੰਦਾ ਸਪਰੇਅ ਵਾਲਾ। ਤੇ ਬਾਕੀ ਪਰਲੀ ਮੋਟਰ ਤੇ ਸਵੇਰੇ ਹੋ ਗਈ ਤੀ ਮਾਜਰੀ ਵਾਲੀ ਮੋਟਰ ਤੇ। ਬਾਕੀ ਕਰੋ ਚੈੱਕ, ਮੱਕੀ ਪੂਰੀ ਵਧੀਆ ਏ। ਸੁੰਡੀ ਦੀ ਸ਼ਿਕਾਇਤ ਹੈਗੀ ਆ ਕਿਤੇ ਕਿਤੇ, ਫਿਰ ਵੀ ਕਰਵਾਤੀ ਆਪਾਂ। ਬਾਕੀ ਸਾਰੀ ਇੱਕਸਾਰ ਖੜੀ ਆ, ਪੂਰੀ ਵਧੀਆ। ਇਹ ਉਰੇ ਆਪਾਂ ਕਰੀ ਆ 505, ਸੁਪਰ 505 ਕਰੀ ਆ। ਆਹ ਕਰੀ ਆ ਉਰੇ ਆਪਾਂ, ਦੇਖੋ, ਕਰੋ ਚੈੱਕ ਸੁੰਡੀ ਦੀ। ਬਾਕੀ ਹਲੇ ਇੱਕ ਅੱਧਾ ਰਹਿੰਦਾ, ਪੰਪ ਭਰਨ ਲੱਗਾ ਹੈ ਬੰਦਾ। ਆਹ ਮੱਕੀ ਭਰ ਗਈ ਤੀ ਆਪਣੀ ਸਾਰੀ ਉਹ। ਦੇਖੋ, ਆਹ ਖੇਤ ਨੂੰ ਕਰਾਵਾਂਗੇ ਜੀ ਕੱਲ੍ਹ ਨੂੰ ਸਪਰੇਅ, ਪਿੰਡ ਆਪਣੀ ਦੂਈ ਮੋਟਰ ਤੇ। ਇਹ ਹੈਗੀ ਆ 1368 ਬੀਜ ਬੀਜਿਆ ਹੋਇਆ ਮੱਕੀ ਦਾ ਇਹ। ਤੇ ਦੋ ਪਾਣੀ ਲੱਗ ਗਏ ਇਹਨੂੰ ਵੀ। ਚੈੱਕ ਕਰਨ ਆਏ ਤੀ ਵੀ ਕਿੰਨੀ ਕੁ ਸੁੰਡੀ ਆ, ਕੀ ਗੱਲਬਾਤ ਆ। ਬਾਕੀ ਆ ਥੋੜੇ ਜਿਹੇ ਪੱਤੇ ਜਿਹੇ ਫੁਕੇ ਹੋਏ ਨੇ ਸਿਰੇ ਤੋਂ, ਇਹ ਰੇਹ ਕਰਕੇ ਹੋ ਗਿਆ ਹੋਣਾ। ਬਾਕੀ ਊਂ ਸਾਫ ਆ ਮੱਕੀ, ਹਲੇ ਕੋਈ ਬਿਮਾਰੀ ਨਹੀਂ ਹੈਗੀ, ਕੋਈ ਸੁੰਡੀ ਨਹੀਂ, ਫੇਰ ਵੀ ਕਰਵਾ ਦਿੰਦੇ ਆ ਇੱਕ। ਇੱਥੇ ਵੀ ਹੈਗੀ ਆ ਥੋੜੀ ਜਿਹੀ ਪ੍ਰੋਬਲਮ, ਇੱਕ ਛਿਆੜ ਬੜਾ ਏ, ਇੱਕ ਛਿਆੜ ਛੋਟਾ ਮੱਕੀ ਦਾ। ਦੇਖੋ, ਸਾਰੇ ਖੇਤਾਂ 'ਚ ਇਦਾਂ ਹੀ ਆ। ਇਹ ਜਦੋਂ ਬੜੀ ਹੋ ਗਈ ਥੋੜੀ ਜਿਹੀ, ਫੇਰ ਬਰੋਬਰ ਹੋਊਗੀ, ਜਦ ਯੂਰੀਏ ਯਾਰੀਏ ਪੈਣਗੇ। ਮੰਨ ਕੇ ਚੱਲੋ ਜਦ ਲੱਕ ਲੱਕ ਹੋ ਗਈ, ਫਿਰ ਇਹਨੇ ਆਟੋਮੈਟਿਕ ਬਰੋਬਰ ਹੋ ਜਾਣਾ ਮੱਕੀ ਨੇ ਆਪੇ। ਬਾਕੀ ਹਲੇ ਗੰਨੇ ਦੀ ਪਰਚੀ ਵੀ ਨਹੀਂ ਆਈ ਆਪਣੀ। ਗੰਨੇ ਦੀਆਂ ਵੀ ਉਹੀ ਦੋ ਟਰਾਲੀਆਂ ਗਈਆਂ ਨੇ ਹਲੇ। ਸਲਾਣਾ ਮਿੱਲ 'ਚ ਜਾਂਦਾ, ਲੋਕਲ ਏਰੀਆ ਕਰਕੇ ਪਰਚੀ ਛੇਤੀ ਦਿੰਦੇ ਨਹੀਂ। ਇੱਕ ਗੰਨਾ ਥੋੜਾ ਏ ਉਹਦੇ ਕਰਕੇ। ਬਾਕੀ ਦੇਖਦੇ ਆਂ ਕਦ ਦੇਣਗੇ। ਗਰਾ ਆਪਾਂ ਭਰਾਤਾ ਤੀ ਆਲੂਆਂ ਦਾ, ਗੱਡੀ ਭਰਤੀ ਤੀ ਇਹਦੀ, ਜਿਹੜਾ ਆਪਣੇ ਕੋਲ ਸਟੈਨਾ ਪਿਆ ਤੀ ਆਲੂ।
ਬਾਕੀ ਹੁਣ ਸਪਰੇਅ ਤੋਂ ਬਾਅਦ ਥੋੜ੍ਹਾ ਜਿਹਾ ਚਾੜ ਕੇ ਲਾਵਾਂਗੇ ਪਾਣੀ ਮੱਕੀ ਨੂੰ ਤੇ ਬੈੱਡਾਂ ਤੇ ਪੂਰੀ ਸਲਾਬ ਹੋ ਜਾਊਗੀ। ਬਾਕੀ ਥੋੜ੍ਹਾ ਜਿਹਾ ਨਾਲੇ ਰਾੜ ਕੇ ਦਵਾਂਗੇ, ਲੇਟ ਲਾਵਾਂਗੇ ਪਾਣੀ। ਚੱਲਦੀ ਹੈ ਜੀ ਪਟਾਈ ਆਲੂ ਦੀ ਤੇ ਲਾਉਣ ਲੱਗੇ ਹੋਏ ਨੇ ਬੰਦਾ ਇਹ ਟਾਂਕਾ, ਫਿਰ ਕਰਦੇ ਆ ਲੋਡ। ਟਰਾਲੀ ਆਉਂਦੀ ਆ ਤੇ ਹੋਊਗੀ ਤਕਰੀਬਨ 400 ਬੋਰੀ ਦੇ ਲਵੇ ਹੋਊਗਾ। ਤੇ ਇੱਧਰ ਰਹਿ ਗਿਆ ਆਪਣਾ ਪੱਟਣ ਤੋਂ। ਬਾਕੀ ਰੇਤੇ ਖੇਤ ਕਰਕੇ ਮੋਥਾ ਬਹੁਤ ਜ਼ਿਆਦਾ ਹੁੰਦਾ। ਆ ਦੇਖੋ ਕਿੰਨਾ ਜ਼ਿਆਦਾ ਮੋਥਾ ਖੜਾ ਏ। ਇਹ ਤੇ ਆ ਮੱਕੀ ਤੇ ਹੁਣ ਦੋ ਸਪਰੇਹਾਂ ਕਰਾਂਗੇ ਤਾਂ ਕਿਤੇ ਜਾ ਕੇ ਮਰੂਗਾ। ਬਾਕੀ ਕਰਦੇ ਆ ਲੋਡ, ਲਾ ਲੈਣ ਬੰਦੇ ਟਾਂਕਾ, ਟਰਾਲੀ ਵੀ ਆਉਂਦੀ ਆ। ਆਹ ਏ ਪਾਰਟੀ ਦਾ ਠੇਕੇਦਾਰ ਟਾਂਕਾ ਲਾ ਰਿਹਾ। ਇਹਨੂੰ ਪੁੱਛਦਾ ਵੀ ਆਲੂ ਉਲੂ ਕਿਵੇਂ ਨਿਕਲਦਾ, ਇਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਏ। ਹਾਂ ਠੇਕੇਦਾਰ, ਕਿਵੇਂ ਨਿਕਲਦਾ ਆਲੂ?
बढ़िया निकलता है।
ਹੈਂ?
बढ़िया निकलता है आलू।
ਅੱਜ ਕਰ ਦੇਂਗੇ ਫਿਰ ਦੋਏ ਟਰਾਲੀਆਂ ਲੋਡ, ਜਿੰਨਾ ਹੀ ਮਾਲ ਪਿਆ ਸਾਰੀ ਚੱਕ ਲਾਂਗੇ।
ਆਹੋ।
ਤੇ ਬਾਕੀ ਉੱਧਰ ਵੀ ਲਾ ਰਿਹਾ ਬੰਦਾ ਟਾਂਕਾ। ਬੰਦੇ ਨੇ ਇਹ ਪੰਜ ਚਾਰ ਏ, ਨਾਲ ਬੁੜੀਆਂ ਲਾਈਆਂ ਹੁੰਦੀਆਂ ਨੇ ਇਹਨਾਂ ਦੀ, ਇਹਨਾਂ ਚੁਗਾਈ ਕਰਨ। ਤੇ ਬਾਕੀ ਉਹ ਪਰਲੇ ਪਾਸੇ ਵੀ ਪਏ ਨੇ ਗੱਟੇ। ਕੱਲ੍ਹ ਛਾਂਟੀ ਕਰਕੇ ਭਰ ਰਹੇ ਤੀ, ਅੱਜ ਦੜਾ ਹੀ ਭਰਨ ਲੱਗ ਗਏ। ਹੁਣ ਗ੍ਰੇਡਰ ਤੇ ਜਾਊਗਾ ਸਾਰਾ ਮਾਲ, ਗ੍ਰੇਡਰ ਹੋ ਕੇ ਨਵੀਂ ਬੋਰੀ ਲੱਗੂਗੀ। ਤੇ ਦੇਖਾਂਗੇ ਜੇ ਚੋਂ ਬੀਜ ਰੱਖਣਾ ਹੋਇਆ, ਬੀਜ ਵੀ ਰੱਖਾਂਗੇ। ਬਾਕੀ ਉੱਥੋਂ ਹੀ ਗੱਡੀ ਭਰੀ ਜਾਵਾਂਗੇ ਗ੍ਰੇਡਰ ਤੋਂ ਹੀ, ਫਿਰ ਕੁਆਲਿਟੀ ਬਣ ਜਾਂਦੀ ਆ ਆਲੂ ਦੀ। ਤਾਂ ਹੀ ਤਾਂ ਪੁਰਾਣਾ ਬਾਰਦਾਨਾ ਲਾ ਰਹੇ ਹਾਂ ਆਪਾਂ। ਤੇ ਉਹ ਦੇਖੋ ਉੱਧਰ ਪੀਲਾ ਬਾਰਦਾਨਾ ਪਿਆ, ਉਹ ਆਪਣਾ ਨਵਾਂ ਹੈ।